ਮੰਮੀ ਜੀ, ਬੱਚਿਆਂ ਦੇ ਸਿਰ ਸੁਰ ਵਾਹ ਦਿੱਤੇ ਆ ਮੈਂ।
ਹੂੰ।
ਨਵਾਲ ਧਵਾਲ ਕੇ ਤੇ ਨਵੀਂ ਡਿਆ ਮੈਗੀ ਨਾਲ ਰੋਟੀ ਖਾਣ। ਮੰਮੀ ਉਹਦੀ ਤੇ ਅੰਦਰ ਹੀ ਆ।
ਅੱਛਾ।
ਉਹਨੇ ਅਜੇ ਰੋਟੀ ਨਹੀਂ ਓਦਾਂ ਖਾਧੀ।
ਹੂੰ।
ਮੈਂ ਪੁੱਛਣ ਗਈ ਤੇ ਆਂਦੀ ਅਜੇ ਮੇਰਾ ਜੀ ਨਹੀਂ ਕਰਦਾ। ਮੈਂ ਤੇ ਹੁਣ
ਚੱਲ ਚੰਗਾ ਕੀਤਾ ਸਿਰ ਵਾਹ ਤੇ ਆ ਤੇ ਖਿਲਰੇ ਬੁਰੇ ਲੱਗਦੇ ਨਿਆਣਿਆਂ ਦੇ।
ਆ ਹੁਣ ਮੀਂਹ ਵੀ ਪੈਣ ਡਿਆ ਸੀ, ਮੈਂ ਸਾਰਾ ਅੰਦਰੋਂ ਅੰਦਰ ਆਪਣਾ ਸਾਰਾ ਕੰਮ ਨਿਬੇੜ ਲਿਆ ਵਾ।
ਹੂੰ।
ਹੁਣ ਘੜੀ ਆਪਣਾ ਹੋਰ ਕੋਈ ਕੰਮ ਧੰਦਾ ਵੇਖ ਲੈਂਦੀ ਆ।
ਆਹੋ, ਵੇਖ ਲਾ, ਰਸੋਈ 'ਚ ਵੇਖ ਲਾ ਕੋਈ।
ਹੈ ਨਹੀਂ, ਮੈਂ ਰਸੋਈ ਦਾ ਵੀ ਸਾਰਾ ਖਤਮ ਕਰ ਲਿਆ ਵਾ।
ਅੱਛਾ।
ਮੇਰਾ ਇਰਾਦਾ ਵੀ ਚੱਲ ਹੁਣ ਮੈਂ ਕਦੀ ਦਸ ਮਿੰਟ ਰੱਬ ਰੱਬ ਕਰ ਲਾਂ।
ਚਲੋ ਕੋਈ ਨੀ, ਮਹਾਰਾਜ ਦਾ ਨਾਂ ਲੈਣਾ ਚੰਗਾ ਵਾ, ਉਹ ਲੈ ਲਾ ਤੂੰ।
ਤੁਸੀਂ ਜਦੋਂ ਚਾਹ ਚੁ ਪੀਣੀ ਹੋਊ ਤਾਂ ਮੈਨੂੰ ਦੱਸ ਦਿਓ ਤੇ ਫਿਰ ਮੈਂ ਬਣਾ ਦੂੰਗੀ।
ਚੱਲ ਕੋਈ ਨੀ, ਆਵਾਜ਼ ਮਾਰ ਲਾਂਗੇ ਤੈਨੂੰ ਹੈਂ, ਜਦੋਂ ਚਾਹ ਪੀਣੀ ਹੋਊਗੀ।
ਚਲੋ ਠੀਕ ਆ।
ਕਿੱਥੇ ਚੱਲੀ ਮੋਢੇ ਤੇ ਪਰਸ ਪਾ ਕੇ?
ਮੰਮੀ, ਮੈਂ ਚੱਲੀ ਆਪਣੇ ਹੱਥ ਵਿਖਾਲਣ, ਮੇਰਾ ਦਰਦ ਬੜੀ ਹੋਣ ਡਈ।
ਤੇ ਨਾਲ ਕਿਸ ਨੂੰ ਲੈ ਜਾਨੀ ਆਂ? ਕੱਲੀ ਚੱਲੀ ਆ?
ਆਹੋ, ਮੈਂ ਬੱਸੇ ਬਹਿ ਜਾਣਾ ਇੱਥੋਂ, ਕੱਲੀ ਚੱਲ ਜਾਂਦੀ, ਕੱਲੀ ਨੂੰ ਕੀ ਆ।
ਕੱਲੀ ਪੁੱਤ ਨਵਾਂ ਧੀਆਂ ਚੰਗੀਆਂ ਲੱਗਦੀਆਂ ਜਾਂਦੀਆਂ ਕੱਲੀਆਂ?
ਮੰਮੀ, ਤੁਸੀਂ ਤਾਂ ਪਿਛਲੇ ਜ਼ਮਾਨੇ ਚੋਂ ਨਿਕਲਦੇ ਨਹੀਂ, ਕੱਲਿਆਂ ਨੂੰ ਉੱਥੇ ਕੀ ਕੋਈ ਖਾ ਚੱਲਿਆ?
ਪਿਛਲੇ ਜ਼ਮਾਨੇ ਦੀ ਨੀ ਗੱਲ ਹੁੰਦੀ ਪੁੱਤ, ਕੁਲਵਿੰਦਰ ਆਊ ਤੇ ਗੁੱਸੇ ਆਊ ਮੈਨੂੰ ਵੀ ਕਿਉਂ ਕੱਲੀ ਨੂੰ ਘਲਾਇਆ।
ਨਹੀਂ ਗੁੱਸੇ ਹੁੰਦਾ ਮੰਮੀ, ਤੁਸੀਂ ਆਪਣੇ ਦਿਲ ਚੋਂ ਵਹਿਮ ਕੱਢੋ, ਉਹ ਨਹੀਂ ਮੈਨੂੰ ਕੁਛ ਆਂਦਾ।
ਚੱਲ ਠੀਕ ਆ, ਜਾ ਫੇਰ ਤੂੰ।
ਆਹੋ।
ਆ ਕੁੜੀ ਕਿੱਥੇ ਚੱਲੀ ਆ?
ਕੁੜੀ ਕਹਿੰਦੀ ਮੈਂ ਇਹ ਗੁੱਟ ਤੇ ਪੱਟੀ ਕਰਾਵਾਂ।
ਪੱਟੀ ਕਰਾਵਾਂ ਤੇ ਮੈਂ ਚੱਲਿਆ ਘੁਮਾਣ ਨੂੰ ਵੰਡ ਲੈਣ, ਤੇ ਤੂੰ ਮੇਰੇ ਮਗਰ ਬਹੁਤ, ਮੈਂ ਤੈਨੂੰ ਕਰਾ ਦਿੰਦਾ ਪੱਟੀ।
ਡੈਡੀ ਜੀ, ਮੈਂ ਬੱਸੇ ਚੱਲ ਜਾਣਾ ਵਾ, ਤੁਹਾਨੂੰ ਉੱਥੇ ਟਾਈਮ ਲੱਗਣਾ ਵਾ, ਮੈਂ ਉੱਥੇ ਤੇ ਇੰਨਾ ਚਿਰ ਕਿੱਥੇ ਖਲੋਤੀ ਰਹੂੰਗੀ?
ਬੱਸੇ ਤੂੰ ਕਿੱਥੇ ਖੱਜਲ ਖਰਾਬ ਹੁੰਦੀ ਫਿਰਦਾ ਵਾ, ਆਉਂਦੀ ਬੱਸੇ ਆ ਦੀ, ਮੈਂ ਆਉਂਦਾ ਵੰਡ ਲੈ ਆਉਂਗਾ।
ਮੈਂ ਤੇ ਅੱਗੇ ਵੀ ਇਹਨੂੰ ਆਖਿਆ ਵਾ ਵੀ ਕੱਲੀਆਂ ਨਹੀਂ ਜਾਈਦਾ ਹੁੰਦਾ, ਇਹ ਕਹਿੰਦੀ ਤੁਸੀਂ ਬਜ਼ੁਰਗਾਂ ਵਾਲੇ ਪਿਛਲੇ ਵਹਿਮ ਕ- ਕੱਢ ਦੋ ਢਿੱਡ ਚੋਂ।
ਤੈਨੂੰ ਨੀ ਪਤਾ ਕਿੰਨੀਆਂ ਲੁੱਟਾਂ ਖੋਹਾਂ ਹੋਣ ਡਈਆਂ ਵਾ। ਤੂੰ ਜੋ ਮੂੰਹ ਚੁੱਕਿਆ ਤੇ ਤੂੰ ਕਹਿੰਦੀ ਆ ਬੱਸੇ ਚੱਲ ਚੱਲਦੀ ਆ। ਮੈਂ ਚੱਲਿਆ ਵਾਂ ਵੰਡ ਲੈਣ ਤੇ ਤੂੰ ਮੇਰੇ ਮਗਰ ਬਹੁਤ ਆ, ਉੱਥੇ ਆਉਂਦੀ ਤੂੰ ਆ ਜੀ ਮੈਂ ਬੱਸੇ ਤੇ ਮੈਂ ਜਾਊਂਗਾ ਤੇ ਮੋਟਰਸਾਈਕਲ ਤੇ ਵੰਡ ਲੈ ਕੇ ਤੇ ਆਊਂਗਾ।
ਮੈਂ ਕਿਹੜਾ ਪੈਸੇ ਬੈਂਕ 'ਚ ਜਮ੍ਹਾਂ ਕਰਾਉਣ ਚੱਲੀ ਆ?
ਪੈਸਿਆਂ ਦੀ ਗੱਲ ਨਹੀਂ ਹੈਗੀ, ਅਗਲੇ ਨੇ ਤੇਰੇ ਬੈਗ ਵੱਲ ਪੈਸੇ ਨਹੀਂ ਵੇਖਣੇ ਖੋਲ ਕੇ ਵੀ ਇਹਦੇ ਵਿੱਚ ਪੈਸੇ ਆ ਕਿ ਨਹੀਂ, ਖੋਲ ਕੇ ਲੈ ਤੂੰ ਤਾਂ ਵੀ ਬੀਤੀ।
ਕੁੜੀਏ, ਜੇ ਕਹਿੰਦਾ ਵਾ ਤੇ ਤੂੰ ਆਪਣੇ ਡੈਡੀ ਨਾਲ ਚੱਲ ਜਾ।
ਚੱਲ ਚੱਲ ਜਾਂਦੀ ਆ।
ਅੰਦਰ ਜਾ ਕੱਢ ਕੇ ਲਿਆ ਪੈਸੇ ਮੈਨੂੰ ਦੇ, ਤੇ ਮੈਂ ਨਾਲੇ ਮੈਂ ਵੰਡ ਬਣਾ ਲਿਆ ਤੇ ਨਾਲੇ ਮੇਰੇ ਤੇ ਵੇਖਣਾ ਮੈਂ ਕਿੰਨੀ ਕਿਤੇ ਸੱਟ ਲੱਗੀ ਆ, ਪੱਟੀ ਕਰਾ ਲਿਆਉਂਦੇ ਆ।
ਚੱਲ ਠੀਕ ਆ, ਲੈ ਲਓ ਪੈਸੇ।
ਮੇਰਾ ਤਾਂ ਖਹਿੜਾ ਹੀ ਨਹੀਂ ਛੱਡਦੇ। ਕੀ ਮੈਂ ਉੱਥੇ ਖਾਣ ਲੱਗੀ ਬਾਜ਼ਾਰ ਜਾ ਕੇ ਤੇ ਕੀ ਮੈਂ ਪੰਡਾ ਪਾ ਕੇ ਲੈ ਆਉਣ ਲੱਗੀ ਇਹਨਾਂ ਤੋਂ ਚੋਰੀ।
ਐਡੇ ਹੈਗੇ ਕਿਤੇ ਮਗਰ ਹੀ ਪਏ ਰਹਿੰਦੇ। ਮੇਰਾ ਇਰਾਦਾ ਸੀ ਚੱਲ ਮੁੰਡੇ ਨੂੰ ਕਿਤੇ ਫੋਨ ਹੀ ਲੈ ਦਿੰਦੀ ਤੱਤੇ ਨੂੰ, ਕਿਤੇ ਖੇਡਦਾ ਰਹਿੰਦਾ ਫੋਨ ਦੇ ਨਾਲ। ਕਿੰਨੀ ਮੇਰੀ ਜਾਨ ਖਾਂਦਾ, ਮੰਮੀ ਮੈਨੂੰ ਫੋਨ ਲੈ ਦੇ, ਫੋਨ ਲੈ ਦੇ। ਥੋੜੇ ਬਹੁਤੇ ਇਹਨਾਂ ਤੋਂ ਚੋਰੀ ਪੈਸੇ ਜੋੜੇ ਸੀ, ਪਰ ਇਹਨਾਂ ਨੇ ਤਾਂ ਮੇਰਾ ਪੱਲਾ ਛੱਡਣਾ ਨਹੀਂ ਨਾ, ਮਗਰ ਮਗਰ ਮੇਰੇ ਲੱਗੇ ਰਹਿਣਾ ਇਹਨਾਂ ਨੇ। ਹੁਣ ਪੱਟੀ ਕਰਾਉਣੀ ਵੀ ਮੇਰੇ ਨਾਲ ਜਾਣਾ। ਦੱਸ ਮੈਂ ਉੱਥੇ ਵੰਡ ਇਹਨਾਂ ਦਾ ਚਲਾਉਣਾ ਹੀ ਆ ਨਾਲ, ਜਿਹੜਾ ਇਹਨਾਂ ਨਾਲ ਜਾਵਾਂ ਮੈਂ। ਜਾਣਾ ਤਾਂ ਮੈਂ ਆਪਣੇ ਕੰਮ ਆ, ਇਹਨਾਂ ਨੂੰ ਮੈਂ ਕੀ ਦੱਸਾਂ। ਕੀਤੀ ਕਤਰਾਈ ਤੇ ਪਾਣੀ ਫੇਰ ਦਿੰਦੇ। ਡੈਡੀ ਇਹਦਾ ਤੁਸੀਂ ਮੇਰੇ ਬੱਸੇ ਜਾਣ ਦਿੰਦੇ ਤੇ ਚੰਗਾ ਸੀ ਨਾ, ਮੀਂਹ ਵਰਨ ਡਿਆ, ਨਾਲੇ ਤੁਸੀਂ ਭਿੱਜੋਗੇ ਨਾਲੇ ਮੈਂ ਭਿੱਜੂਗੀ।
ਜਾਣਾ ਤੇ ਮੈਂ ਹੈਗਾ ਵਾ, ਤੇ ਤੈਨੂੰ ਮਗਰ ਕੀ ਆ?
ਬੱਸੇ ਚੱਲ ਜਾਂਦੀ ਮੈਂ ਤੇ ਚੰਗਾ ਸੀ, ਤੁਸੀਂ ਜਦੋਂ ਮੀਂਹ ਹਟਦਾ ਜਾਂ ਭਿਆ ਲਿਆਉਂਦੇ ਦਲ ਜਿਹੜਾ ਭਿਆਉਣਾ ਵਾ।
ਹਾਂਜੀ, ਆ ਗਏ ਜੀ, ਆ ਗਏ।
ਲੈ ਤੁਸੀਂ ਵੀ ਆ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਡੈਡੀ ਜੀ।
ਆ ਗਿਆ KULWINDER SINGH।
ਆ ਗਏ ਜੀ, ਆ ਗਏ। ਹੋਰ ਸੁਣਾਓ, ਠੀਕ ਠਾਕ?
ਹਾਂ, ਸਭ ਠੀਕ ਠਾਕ ਆ।
ਕਿੱਧਰ ਤਿਆਰੀ ਕਰ ਲਈ ਮੀਂਹ ਚ?
ਤਿਆਰੀ ਇੱਕ ਘਮਾਣਾ ਨੂੰ ਚੱਲੇ ਆ।
ਅੱਛਾ,
ਮੈਂ ਵੱਟ ਬਣਾਉਣਾ ਸੀ ਤੇ ਆਂਦੀ ਪੱਟੀ ਕਰਾਉਣੀ ਆ ਗੁੱਟ ਤੇ।
ਇਹਨੇ ਕਾਹਦੀ ਪੱਟੀ ਕਰਾਉਣੀ? ਇਹਨੂੰ ਕੀ ਹੋ ਗਿਆ ਵਾ?
ਉਹ ਇਹਦੇ ਮੱਝ ਨੇ ਸੜ ਮਾਰਤੀ ਸੀ, ਚੋਣ ਲੱਗੀ ਸੀ।
ਕਿੱਦਾਂ? ਅੱਛਾ, ਚਲੋ ਆ ਜਾਓ। ਹੋਰ ਪਰਿਵਾਰ ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਆ।
ਆ ਜਾਓ, ਬਹਿ ਜਾਓ ਦਸ ਮਿੰਟ। ਕੰਮ ਕਾਰ ਕਿੱਦਾਂ, ਵਧੀਆ ਚੱਲੀ ਜਾਂਦਾ?
ਹੋਰ ਤੂੰ ਕਿੱਦਾਂ ਆਇਆ ਵਾ?
ਮੈਂ ਤੇ ਮੈਂ ਚੱਲ ਫੇਰਾ ਮਾਵਾ ਘਰੋਂ, ਤੇ ਉਹ ਮੁੰਡਾ ਮੈਨੂੰ ਇੱਥੋਂ ਗੱਡੀ ਤੇ ਲਾ ਗਿਆ ਵਾ, ਤੇ ਮੀਂਹ ਨਹੀਂ ਹਟਣ ਡਿਆ ਸਵੇਰ ਦਾ।
ਅੱਛਾ,
ਆ ਸਤਿ ਸ੍ਰੀ ਅਕਾਲ ਮੰਮੀ ਜੀ।
ਹੋਰ KULWINDER SINGH ਠੀਕ ਠਾਕ? ਸਤਿ ਸ੍ਰੀ ਅਕਾਲ।
ਆ ਲਓ ਕਿੱਟ ਦੇਖੋ।
ਲਿਆ।
ਹੋਰ ਸੁਣਾਓ ਗੱਲਾਂ ਬਾਤਾਂ, ਠੀਕ ਠਾਕ ਸਭ?
ਹਾਂ, ਠੀਕ ਠਾਕ ਆ। ਖੇਤਾਂ ਸ਼ੇਤਾਂ ਹੈਗੀ ਨਹੀਂ ਆ?
ਸਿਹਤਾਂ ਤੇਰੇ ਸਾਹਮਣੇ ਹੀ ਆ, ਵੇਲਾ ਫਿੱਟ ਵਾ ਪੂਰੀਆਂ ਕੇ। ਹੂੰ ਨਾ ਕਾਰੋਬਾਰ ਚੰਗਾ ਚੱਲੀ ਜਾਂਦਾ ਵਧੀਆ।
ਚਲੋ ਵਧੀਆ ਵਾ ਫਿਰ। ਤੇ ਕਾਰੋਬਾਰ ਦਾ ਕਿੱਦਾਂ?
ਹੂੰ ਹੋਰ ਮਾਤਾ ਤੂੰ ਸੁਣਾ, ਸਿਹਤ ਠੀਕ ਆ?
ਸਿਹਤ ਠੀਕ ਠਾਕ ਆ। ਪਾਣੀ ਲਿਆ ਸਿਮਰਨ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਸਭ?
ਹਾਂਜੀ ਵਧੀਆ।
ਕਿੱਥੋਂ ਕਰਾਉਣੀ ਪੱਟੀ ਮੈਂ ਕਿਹਾ?
ਪੱਟੀ ਉਹ ਘਮਾਣਾ ਤੋਂ ਕਰਾ ਲਿਆਉਂਦੇ ਆ।
ਹੂੰ
ਮੈਂ ਚੱਲਿਆ ਸੀ ਵੰਡ ਲੈਣ ਤੇ ਮੈਂ ਪੱਟੀ ਵੀ ਨਾਲ ਹੀ ਉੱਥੋਂ ਕਰਾ ਦਿੰਦੇ ਆ। ਇਹ ਆਉਂਦੀ ਫਿਰ ਬੱਸੇ ਆ ਜੂਗੀ ਤੇ ਮੈਂ ਵੰਡ ਲੈ ਆਉਂਗਾ।
ਅੱਛਾ, ਤੇ ਮੀਂਹ ਪੈਣ ਡਿਆ ਵਾ, ਤੇ ਮੀਂਹ ਤੇ ਹਟਿਆ ਨਹੀਂਗਾ। ਮੈਂ ਤੇ ਜਿੱਥੋਂ ਤੁਰਿਆ ਵਾ ਇਦਾਂ ਹੀ ਪੈਣ ਡਿਆ ਵਾ, ਤੇ ਤੁਸੀਂ ਭਿੱਜਦੇ ਫਿਰੋਗੇ ਮੀਂਹ 'ਚ।
ਮੀਂਹ ਦੀ ਇਹ ਫਲੇੜੀ ਕਰਦੀ, ਉਹ ਆਂਦੀ ਕਰਾਉਣੀ ਆ ਪੱਟੀ, ਮੇਰੇ ਮੇਰੇ
ਹਾਂ,
KULWINDER SINGH ਇਹ ਪੁੱਛਦੀ ਨੀ, ਮੋਢੇ ਤੇ ਪਰਸ ਪਾ ਕੇ ਜਦੋਂ ਮਰਜ਼ੀ ਤੁਰ ਪੈਂਦੀ ਆ।
ਦਰਦ ਬੜੀ ਹੁੰਦੀ ਆ।
ਸਾਨੂੰ ਤਾਂ ਪੁੱਛਦੀ ਗਿੱਛਦੀ ਨੀ। ਅਸੀਂ ਤਾਂ ਬਥੇਰਾ ਇਹਦੇ ਨਾਲ ਖੇਡਦੇ ਖਪਦੇ ਆ, ਪਰ ਇਹ ਨੀ ਸਾਨੂੰ ਜਾਣਦੀ ਕੋਈ।
ਉਹ ਇਹਦਾ ਮਸਲਾ ਇਹ ਵੀ ਮੈਨੂੰ ਕਰ ਦਿੰਦੀ ਆ ਫੋਨ ਵੀ ਮੈਂ ਚੱਲੀ। ਮੈਂ ਇਹਨਾਂ ਨੂੰ ਬਥੇਰਾ ਕਿਹਾ ਵੀ ਮਾਂ ਪਿਓ ਨੂੰ ਦੱਸ ਕੇ ਤੇ ਚੱਲ ਜਿਆ ਕਰ, ਤੇ ਉਹਨਾਂ ਨੂੰ ਪਹਿਲਾਂ ਦੱਸਿਆ ਕਰ ਵੀ ਤੂੰ ਮੈਂ ਇੱਥੇ ਜਾਣਾ ਉੱਥੇ ਜਾਣਾ ਵਾ।
ਹੁਣ ਵੀ
ਇਹ ਤਾਂ ਤਿਆਰ ਹੋ ਕੇ ਨਿਕਲ ਕੇ ਅੰਦਰੋਂ ਤੇ ਇੱਥੇ ਖਲੋਤੀ, ਫੇਰ ਪੁੱਛਿਆ ਵੀ ਕਿੱਥੇ ਜਾਣਾ, ਫੇਰ ਦੱਸੀ ਆ ਵੀ ਮੈਂ ਪੱਟੀ ਕਰਾਉਣ ਚੱਲੀ ਆ।
ਆਹ ਮੈਨੂੰ ਕਹਿਣ ਡਈ ਵੀ ਜਾਣਾ ਘਮਾਣਾ ਨੂੰ, ਪਰ ਮੈਨੂੰ ਇੰਨਾ ਨਹੀਂ ਦੱਸਿਆ ਵੀ ਸੱਟ ਲੱਗੀ ਆ ਤੇ ਪੱਟੀ ਕਰਾਉਣ ਜਾਣਾ ਵਾ। ਆਂਦੀ ਕੰਮ ਵਾ ਨਿੱਕੇ ਮੋਟੇ ਘਮਾਣੀ ਇੱਕ ਦੋ ਤੇ ਮੈਂ ਜਾਣਾ ਵਾ। ਮੈਂ ਕਿਹਾ ਚੱਲ ਜਾ ਵੀ।
ਹੁਣ ਵੀ ਤੇ ਡੈਡੀ ਚੱਲਿਆ ਸੀ ਵੰਡ ਬਣਾਉਣ, ਇਹਨੂੰ ਮੈਂ ਆਖਿਆ ਵੀ ਤੂੰ ਉਹਦੇ ਨਾਲ ਚੱਲ ਜਾ।
ਹੂੰ
ਅਹੇ ਮੈਂ ਕਿੱਥੇ ਡੈਡੀ ਨਾਲ ਜਾਣਾ, ਤੁਰੀ ਫਿਰੂੰਗੀ, ਮੈਂ ਇਕੱਲੀ ਚੱਲ ਜਾਂਦੀ ਆ। ਇਹ ਫੇਰ ਆਂਦਾ ਵੀ ਨਹੀਂ ਤੂੰ ਚੱਲ ਮੇਰੇ ਨਾਲ।
ਚੱਲ ਹੁਣ ਮੈਂ ਆ ਗਿਆ ਵਾ, ਹੁਣ ਆਪਣਾ ਤੁਸੀਂ ਕੰਮ ਧੰਦਾ ਕਰ ਲਓ ਤੇ ਵੰਡ ਵੀ ਭੇਜ ਜਾਣਾ ਵਾ ਮੀਂਹ ਦੇ ਵਿੱਚ, ਕੱਲ ਨੂੰ ਜਾ ਆਇਓ।
ਚੱਲ ਕੱਲ ਨੂੰ ਚੱਲ ਜਾ।
ਆਹੋ, ਤੇ ਤੂੰ ਵੀ ਚੁੱਕ ਪਰਸ ਆਪਣਾ ਰੱਖ ਅੰਦਰ।
ਪਰ ਮੈਂ ਤੇ ਡਾਕਟਰ ਨੂੰ ਵਿਖਾਲਣ ਜਾਣਾ ਭਰਾ, ਤੇ ਫਿਰ ਮੈਂ ਬੱਸੇ ਬਹਿ ਜਾਂਦੀ ਤੇ ਮੈਂ ਚੱਲ ਜਾਂਦੀ ਆ।
ਬੱਸੇ ਬੁੱਸੇ ਕਿਤੇ ਨਹੀਂ ਜਾਣਾ, ਤੇ ਪੱਟੀ ਤੇਰੀ ਹੋ ਜਾਊਗੀ, ਕੋਈ ਨਹੀਂ ਕਰਾ ਦਾਂਗੇ।
ਇੱਕ ਦਿਨ ਚੋਲੀ ਨਾਲ ਕੀ ਹੋ ਜਾਣਾ ਵਾ, ਇੱਥੇ ਘਰ ਮੂੰਹ ਮਾਰ ਮਾਰ।
ਹਾਂ, ਮੂੰਹ ਮਾਲੋ ਤੇ ਤੇ
ਮੰਮੀ ਤੁਸੀਂ ਤੇ ਆਪਣੀਆਂ ਹੀ ਗੱਲਾਂ ਕਰਦੇ ਰਹਿੰਦੇ ਹੀ ਹੋ।
ਤੇ ਮੁੰਡਾ ਆਇਆ ਨਾ ਚਾਹ ਪਾਣੀ ਪਿਆ ਬਣਾ ਤੇ ਪਿਆਲ ਉਹਨੂੰ।
ਚਾਹ ਬਣਾ ਦਿੰਦੇ, ਪਿਆਲ ਦਿੰਦੇ ਆ ਤੇ ਆਪਾਂ ਦੋਵੇਂ ਜਾਣੇ ਚੱਲ ਜਾਂਦੇ ਆ।
ਚੱਲ ਜਾਂਦੇ ਚੱਲ ਜਾਂਦੇ ਆ, ਕੋਈ ਨੀ।
ਰੋਟੀ ਪਾਣੀ ਖਵਾ ਬਣਾ ਕੇ, ਚਾਹ ਬਣਾ, ਪਹਿਲਾਂ ਚਾਹ ਪਿਆ, ਫਿਰ ਰੋਟੀ ਖਵਾ,
ਜਾ ਚਾਹ ਚੂਹ ਬਣਾ ਜਾ ਕੇ ਕੱਪ। ਆ ਤੁਸੀਂ ਆਉਂਦਿਆਂ ਨੂੰ ਕੋਈ ਨਾ ਕੋਈ ਕੰਮ ਰੱਖ ਛੱਡਿਆ ਕਰੋ ਚੰਗਾ, ਤਾਂ ਧਿਆਨ ਨਾਲ ਨਹੀਂ ਕੰਮ ਹੁੰਦਾ ਤੁਹਾਡੇ ਕੋਲ।
ਫਿਰ ਆਊਗਾ ਟਾਈਮ ਤਾਂ ਚੱਲ ਜਿਓ।
ਧਿਆਨ ਨਾਲ ਉੱਥੇ ਮੈਂ ਮੱਝ ਨੂੰ ਸਿਖਾਲ ਕੇ ਆਈ ਮੇਰੇ ਸੜ ਮਾਰੇ
ਆ ਜਿੰਨੇ ਜਿੰਨੇ ਕੁ ਕਮਾਓ ਓਨੇ ਕੁ ਉੱਤੇ ਲਾ ਲਿਆ ਕਰੋ।
ਉਹ ਡੰਗਰਾਂ ਵੱਲ ਤਾਂ ਜਾ ਕੇ ਖੁਸ਼ ਨਹੀਂ।
ਆਹੋ, ਡੰਗਰਾਂ ਵੱਲ ਬੰਦਾ ਜਾਵੇ ਆਵੇ, ਫੇਰਾ ਫੂਰਾ ਇੱਧਰ ਉੱਧਰ ਮਾਰੇ, ਫੇਰ ਨੀਗਾ ਡੰਗਰ ਕੁਛ ਕਹਿੰਦਾ।
ਧਾਰ ਆਖਿਆ ਕੱਢ, ਤੇ ਉਹ ਧਾਰ ਗਈ ਕੱਢਣ ਤੇ ਮੈਂ ਨੇ ਛੜ ਮਾਰ ਦਿੱਤੀ।
ਸਾੜੀ ਮਾਰਨੀ ਜਦੋਂ ਜਾਣਾ ਨਹੀਂ ਲਾਗੇ ਤੇ।
ਲਾਗੇ ਜਾ ਕੇ ਹੁਣ ਮੈਂ ਇੱਥੇ ਕੀ ਕਰਾਂ?
ਆਪਣਾ ਕੰਮ ਸਮਝ ਕੇ ਕਰੇ ਬੰਦਾ, ਵਧੀਆ ਤਰੀਕੇ ਨਾਲ ਕਰੇ, ਫੇਰ ਡੰਗਰ ਨਹੀਂ ਕੁਛ ਵੀ ਕਹਿੰਦਾ।
ਜਾਂ ਚਾਹ ਪਿਲਾ
ਚਾਹ ਬਣਾ ਕੇ ਲਿਆ ਮੁੰਡੇ ਵਾਸਤੇ, ਮੁੰਡਾ ਆਇਆ ਬਾਹਰੋਂ, ਮੈਂ ਚੌਲ ਚੁੱਕ ਕੇ ਬਹਿ ਗਈਆਂ।
ਗੁੱਸਾ ਬਹੁਤ ਜ਼ਿਆਦਾ ਵਾ ਨਾ ਕਦੇ, ਉਦੋਂ ਗੁੱਸੇਖੋਰੀ ਲੱਭ ਲਈ ਆ। ਮੈਂ ਹੱਥ ਧੋ ਲਾ ਮਾਤਾ ਮਾੜੇ ਜੇ,
ਹੋਇਆ।
ਮੀਂਹ ਬੜਾ ਪੈਣ ਡਿਆ ਤੇ ਬੱਦਲ ਗੱਜਦਾ ਪੂਰਾ ਹੋਆ। ਆ ਜਾਓ ਬਹਿ ਜਾਓ।
ਬੈਠੇ। ਇਹ KULWINDER SINGH ਜਿੱਦਾਂ ਆਂਦੀ ਆ ਨਾ ਪੱਟੀ ਕਰਾਉਣ ਜਾਣਾ, ਏਦਾਂ ਇਹਨੇ ਜਿੱਦ ਬੱਧੀ ਸੀ ਫੀਸਾਂ ਦੀ। ਇਹ ਉਹ ਵੱਡੀ ਤੇ ਫੇਰ ਵੀ ਆਖੇ ਲੱਗ ਜਾਂਦੀ ਆ।
ਅੱਛਾ,
ਇਹਨੇ ਕੀ ਕੀਤਾ, ਫੀਸਾਂ ਤਾਰਨ ਗਈ ਤੇ ਦੋ ਸੂਟ ਬਣਾ ਕੇ ਤੇ ਉਹਦੇ ਪਿੰਡ ਜਾ ਵੜੀ
ਕਿਹਦੇ?
ਛਿੰਮਾ ਦੇ।
ਅੱਛਾ।
ਹੈਂ, ਉੱਥੇ ਕਹਿਣ ਲੱਗੀ ਵੀ ਇੱਕ ਸੂਟ ਮੈਂ ਤੇਰਾ ਬਣਾ ਕੇ ਲਿਆਈ ਤੇ ਇੱਕ ਆਪਣਾ ਬਣਾ ਕੇ ਲਿਆਈ ਆ।
ਹੂੰ ਹੂੰ
ਉਹਨੇ ਆਖਿਆ ਇਹ ਤੂੰ ਸੂਟ ਕਿੱਦਾਂ ਬਣਾਏ ਆ?
ਅੱਛਾ।
ਹੈਂ, ਇਹ ਉਹਨੂੰ ਸੂਟ ਦਿੰਦੀ ਸੀ ਤੇ ਉਹਨੇ ਲਿਆ ਨਹੀਂ।
ਹਾਂ
ਉਹ ਫੇਰ ਵੀ ਵਿਚਾਰੀ ਚੰਗੀ ਆ, ਆਖਿਆ ਵੇਖਿਆ ਆਖੇ ਲੱਗ ਜਾਂਦੀ, ਇਹ ਸਾਡੇ ਆਖੇ ਲੱਗਦੀ ਨਹੀਂ।
ਹੂੰ
ਹੂੰ ਹੁਣ ਇਹ ਆਂਦੀ ਮੈਂ ਪੱਟੀ ਕਰਾਉਣ ਜਾਣਾ।
ਅੱਛਾ, ਤੁਹਾਨੂੰ ਉਦਣ ਮੈਂ ਕਿਹਾ ਸੀ ਵੀ ਚੱਲ ਤੁਸੀਂ ਚੱਲ ਜਾਓ ਤੇ ਜੇ ਸੂਟ ਕਹੋ ਤੇ ਇੱਕ ਇੱਕ ਲੈ ਦਿਓ ਇਹਨਾਂ ਨੂੰ, ਉਹ ਫਿਰ ਆਪ ਹੀ ਚੱਲ ਗਈ ਹੋਣੀ ਆ।
ਨਹੀਂ, ਇਹ ਨੀ ਉਹ ਸਾਡੇ ਆਖੇ ਲੱਗਦੀ। ਜੇ ਤੇਰੇ ਕੋ ਸਮਝਾਈ ਜਾਂਦੀ ਤੇ ਸਮਝਾ ਲਾ, ਨਹੀਂ ਸਮਝਾਈ ਜਾਂਦੀ ਤੇ ਪੁੱਤ ਜਿੱਦਾਂ ਮਰਜ਼ੀ ਕਰੋ।
ਤੇ ਮੈਂ ਤੇ ਫਿਰ ਸਮਝਾ ਹੀ ਲਊਂਗਾ, ਮੈਂ ਹੁਣ ਘਰ ਘੱਟ ਇੱਕ ਦੋ ਦਿਨ ਰਹਿਣਾ ਹੁੰਦਾ ਬੰਦੇ ਨੇ, ਤੇ ਮੈਂ ਤੇ ਆਖਿਆ ਵੀ ਚੱਲ ਵਧੀਆ ਤਰੀਕੇ ਨਾਲ ਚੱਲਣ ਡਿਆ ਨਹੀਂ ਸਾਰਾ ਟੱਬਰ। ਹੁਣ ਮੈਨੂੰ ਕੀ ਪਤਾ ਵਾ ਵੀ ਉਹ ਅ, ਸੂਟਾਂ ਦਾ ਪੰਗਾ ਪਿਆ ਵਾ ਤੇ ਆਖੇ ਨਹੀਂ ਲੱਗਦੀ ਉਹ। ਪੁੱਛ ਲੈਣਾ ਕੋਈ ਨਹੀਂ ਮੈਂ ਉਹਨੂੰ।
ਪੰਗੇ ਤਾਂ ਬੜੇ ਪਾਉਂਦੀ ਆ, ਤੈਨੂੰ ਹੁਣ ਅਸੀਂ ਕੀ ਕੀ ਦੱਸੀਏ। ਇੱਕ ਤੂੰ ਉੱਥੇ ਗੱਡੀ ਤੇ ਖਪਦਾ ਨੀਂਦਰਾ ਤੈਨੂੰ ਹੁੰਦਾ, ਤੇ ਅਸੀਂ ਤੇ ਸਾਰੀਆਂ ਗੱਲਾਂ ਤੈਨੂੰ ਦੱਸਦੇ ਹੀ ਨਹੀਂਗੇ।
ਕੀ ਦੱਸਣਾ ਰਹਿ ਗਿਆ ਵਾ? ਉਹ ਵੀ ਦੱਸ ਦੇ ਜਿਹੜਾ ਦੱਸਣ ਵਾਲਾ ਰਹਿ ਗਿਆ ਵਾ। ਹਾਲੇ ਚਾਹ ਘੁੱਟ ਪਿਆਲੀ ਨਹੀਂ, ਆਉਂਦੇ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਡੈ ਪਈ ਓ। ਕੀ ਮੈਂ ਏਦਾਂ ਤੁਹਾਡੇ ਮਾਂ ਮਾਰੇ? ਮੈਂ ਤੁਹਾਨੂੰ ਮਾੜਾ ਚੰਗਾ ਆਨੀ ਆ। ਦੂਜੀ ਦੀਆਂ ਤੇ ਤੁਸੀਂ ਸਲੌਤਾ ਕਰਦੇ ਨਹੀਂ ਥੱਕਦੇ, ਤੇ ਮੇਰੀਆਂ ਤੁਸੀਂ ਬਖਤੋਈਆਂ ਕਰੀ ਜਾਂਦੇ। ਕੀ ਮੈਂ ਤੁਹਾਡਾ ਏਡਾ ਮਾੜਾ ਚਾਹੁੰਦੀ ਆ?
ਉਹ ਤੂੰ ਬਹੁਤਾ ਗਰਮ ਨਾ ਹੋ, ਡੈਡੀ ਮੰਮੀ ਨੇ ਮੈਨੂੰ ਦੱਸਣਾ ਹੀ ਆ ਗੱਲਾਂ। ਜਦੋਂ ਮੈਂ ਉਹਨਾਂ ਵਾ ਅੱਗੇ ਵੀ ਉਹ ਦੱਸਦੇ ਆ ਸਾਰੀਆਂ ਗੱਲਾਂ ਵੀ ਇਦਾਂ ਹੀ ਰਹਿੰਦੇ ਆ, ਇਦਾਂ ਮਤਲਬ ਕੰਮ ਚੱਲਣ ਡਿਆ। ਉਹ ਗੱਲਾਂ ਤੇ ਅਸੀਂ ਉਦਾਂ ਹੀ ਕਰਨ ਡੇ ਆ, ਤੇ ਤੂੰ ਕਾਹਤੋਂ ਖੱਪੀ ਜਾਂਦੀ ਆ? ਜਾ ਜਾ ਕੇ ਚਾਹ ਬਣਾ ਅੰਦਰ ਚੱਲ।
ਚਾਹ ਤੇ ਮੈਂ ਬਣਾਉਂਦੀ ਆ, ਇਹ ਪੁੱਠੀ ਸਿੱਧੀ ਮੱਤ ਮੁੱਦੇ ਛੱਡਦੀ ਆ ਦੂਜੀ।
ਉਹ ਪਤਾ ਵਾ ਮੈਨੂੰ ਸਾਰਾ, ਮੈਂ ਵੇਖ ਲਊ ਕੋਈ ਨਹੀਂ, ਇੱਥੇ ਹੀ ਆ ਮੈਂ। ਕੌਣ ਪੁੱਠੀਆਂ ਮੱਤਾਂ ਦਿੰਦਾ ਤੇ ਕੌਣ ਸਿੱਧਾ ਚੱਲਦਾ ਵਾ।
ਤੁਸੀਂ ਵੀ ਅੱਗੇ ਮਾਂ ਪਿਓ ਦੀ ਸੁਣਨੀ ਗੱਲ, ਮੇਰੀ ਤੇ ਕੋਈ ਸੁਣਨੀ ਨਹੀਂ।
ਹੁਣ
ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਮਾਂ ਪਿਓ ਪਹਿਲਾਂ, ਬਾਕੀ ਟੱਬਰ ਬਾਅਦ ਚ।
ਹੁਣ ਘਰ ਦੀਆਂ ਘਰੇਲੂ ਗੱਲਾਂ ਤੇ ਦੱਸਣੀਆਂ ਹੀ ਆ, ਮੁੰਡੇ ਨੂੰ ਦੱਸਣੀਆਂ, ਹੋਰ ਕਿਹਨੂੰ ਦੱਸੀਏ ਹੁਣ?
ਗੱਲਾਂ
ਜੇ ਮੰਮੀ ਮੈਂ ਕੋਈ ਮਾੜਾ ਕਰਦੀ ਆ ਤੁਸੀਂ ਦੱਸਦੇ ਵੀ ਚੰਗੇ ਲੱਗੋ ਕੀ ਮੈਂ ਮਾੜਾ ਕਰਦੀ
ਗੱਲ ਗੱਲਾਂ ਕਰਨ ਨੂੰ ਹੀ ਬਣੀਆਂ ਵਾ, ਜਾ ਤੇ ਚੱਲ ਜਾ।
ਚੰਗੀਆਂ ਚੰਗਾ ਵੀ ਤੂੰ ਕੀ ਕਰਦੀ ਆ, ਚਲਾਕੀਆਂ ਬੜੀਆਂ ਕਰਦੀ ਆ। ਅਸੀਂ ਤਾਂ ਉਹ ਨਹੀਂ ਦੱਸਦੇ ਮੁੰਡੇ ਨੂੰ ਵੀ ਐਵੇਂ ਟੈਨਸ਼ਨ ਲਊਗਾ।
ਸਾਰਾ ਕੰਮ ਤਾਂ ਜਦ ਮੈਂ ਨਾਲ ਕਰਾਈ ਫਿਰਦੀ ਆ।